ਬੱਚੀ। ਤੇ ਇਹ ਜੋ ਵਛੇਰੀ ਹੈ, ਇਹ ਸੱਗੂ ਘੋੜੇ ਦੀ ਬੱਚੀ, ਪਿੰਡ ਛਾਪੇ, ਜ਼ਿਲ੍ਹਾ ਮੋਹਾਲੀ। ਤੇ ਅਸੀਂ ਇਹ ਘੋੜੀ ਨੂੰ ਚਾਲ ਪਾਉਣ ਲੱਗੇ ਹਾਂ। ਤੇ ਵਛੇਰੀ ਬਹੁਤ ਸੋਹਣੀ ਹੈਗੀ, ਨੀਲੀ ਚੰਬੀ ਤੇ ਰੰਗ ਕਾਫੀ ਬਦਲੂਗੀ ਹਜੇ। ਲਾਡੀ ਨੇ ਕਾਠੀ ਪਾਈ ਤੇ ਚੀਕਾਂ ਬੜੀਆਂ ਮਾਰਦੀ ਆ ਤੇ ਹੋਰ ਹੀ ਤਰੀਕੇ ਨਾਲ ਚੀਕਾਂ ਮਾਰਦੀ ਹੈ ਵੀ ਹੱਥ ਹੀ ਨਾ ਲਾਓ ਮੈਨੂੰ। ਤੇ ਤੁਸੀਂ ਦੇਖ ਸਕਦੇ ਹੋਗੇ।
ਹਾਂ।
ਤੇ ਅੱਜ ਅਸੀਂ ਪਹਿਲਾਂ ਵੈਸੇ ਹੀ ਬੈਠੇ ਸੀ ਇਹਦੇ ਉੱਤੇ ਬਿਨਾਂ ਕਾਠੀ ਤੋਂ, ਤੇ ਅੱਜ ਚੌਥਾ ਦਿਨ ਹੈਗਾ ਤੇ ਅੱਜ ਕਾਠੀ ਪਾ ਕੇ ਇਹਨੂੰ ਅਸੀਂ ਸੂਏ ਸੂਏ ਲੈ ਕੇ ਜਾਵਾਂਗੇ। ਦੇਖੋ, ਵਧੀਆ ਮੌਸਮ ਸੀਗਾ, ਬਹੁਤ ਗਰੀਨਰੀ ਹੈਗੀ। ਸੂਏ ਸੂਏ ਅਸੀਂ ਪਾ ਲਈ, ਸੋਹਣਾ ਤੁਰੀ ਵਛੇਰੀ। ਅੱਜ ਚੌਥਾ ਦਿਨ ਆ ਤੇ ਅੱਗੇ ਦੇਖਦੇ ਹਾਂ ਫਿਰ ਹੋਰ ਕਿੱਦਾਂ ਕਿੱਦਾਂ ਇਹਦੀ ਇੰਪਰੂਵਮੈਂਟ ਆਉਂਦੀ ਆ।
ਵੱਧ ਗਈ ਸਪੀਡ ਹੈ ਨਾ।
ਜੇ ਕਿਸੇ ਨੇ ਘੋੜੀ ਜਾਂ ਘੋੜਾ ਕਢਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲਿਓ, ਨੰਬਰ ਮੈਂਸ਼ਨ ਕਰ ਦਿਆਂਗੇ ਬੱਚੇ ਦੇ।
ਬਸ ਠੀਕ ਹੈ ਜੀ ਤੇਰੀ। ਰੋਕ ਲਾ।